ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਵੈਲਵਟ ਦੇ ਸੂਟ ਲੈ ਕੇ ਆਏ ਹਾਂ। ਇਹ ਬਲੈਕ ਕਲਰ ਦਾ ਵੈਲਵਟ ਦਾ ਸੂਟ ਹੈ, ਬਹੁਤ ਹੀ ਪਿਆਰੀ ਪੱਤਿਆਂ ਦੀ ਮਤਲਬ ਉੱਪਰ ਪੇਂਟਿੰਗ ਪ੍ਰਿੰਟ ਬਣਿਆ ਹੋਇਆ ਇਹਦਾ, ਬਹੁਤ ਹੀ ਪਿਆਰਾ ਕਲਰ ਹੈਗਾ। ਜਿਹੜੀ ਇਹਨਾਂ ਬਾਟਮ ਰਹੂਗੀ ਉਹ ਵੈਲਵਟ ਦੀ ਹੀ ਰਹੂਗੀ। ਇਹ ਹੈ ਜੀ ਵੈਲਵਟ ਦੀ ਬਲੈਕ ਬਾਟਮ, ਬਹੁਤ ਹੀ ਪਿਆਰਾ ਕੱਪੜਾ, ਕੱਪੜੇ ਦੀ ਫੁੱਲ ਗਾਰੰਟੀ ਹੋਊ, ਕੱਪੜੇ 'ਚ ਲੂਮ ਵਗੈਰਾ ਨਹੀਂ ਆਉਂਦਾ ਹੈਗਾ। ਵੈਲਵਟ ਆ ਜੀ, ਇਹ ਵਧੀਆ ਵਾਲੀ ਵੈਲਵਟ ਆ। ਇਹਦਾ ਰੇਟ ਰਹੂਗਾ 250 ਰੁਪਇਆ, ਸ਼ਿਪਿੰਗ ਇਹਦੀ ਐਕਸਟਰਾ ਰਹੂਗੀ। 250 ਆਪਣਾ ਰੇਟ ਹੈ ਇਹਦਾ, ਸ਼ਿਪਿੰਗ ਐਕਸਟਰਾ ਰਹੂਗੀ। ਬਹੁਤ ਹੀ ਪਿਆਰੇ ਕਲਰ ਨੇ। ਇਹ ਇੱਕ ਬਲੈਕ ਕਲਰ ਹੈਗਾ, ਇਹ 'ਚ ਤੁਹਾਨੂੰ ਆਪਾਂ ਹੋਰ ਕਲਰ ਦਿਖਾਉਂਦੇ ਆ। ਜਿਵੇਂ ਇਹ ਆ ਗਿਆ, ਇਹ ਮਹਿੰਦੀ ਕਲਰ ਦਾ। ਜਿਸ ਤਰ੍ਹਾਂ ਆਪਣੇ ਕੈਮਰੇ 'ਚ ਕਲਰ ਕੋਈ ਹੋਰ ਨਾ, ਇਹ ਮਹਿੰਦੀ ਕਲਰ ਦਿਸ ਰਿਹਾ, ਕੈਮਰੇ 'ਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈ ਜਾਂਦਾ। ਇਹ ਆਪਣਾ ਮਹਿੰਦੀ ਕਲਰ ਦਾ, ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਵੀ ਵੈਲਵਟ ਦੀ ਹੀ ਹੈ ਤੇ ਇਹ ਵੀ ਮਹਿੰਦੀ ਕਲਰ ਦੀ ਹੀ ਰਹੂਗੀ। ਮਹਿੰਦੀ ਕਲਰ ਦੀ ਬਾਟਮ ਹੈ, 2.5-2.5 ਮੀਟਰ ਦੀ ਕੱਟ ਰਹੂਗੀ। ਇਹਨਾਂ ਦਾ ਰੇਟ ਇਹਨਾਂ ਦਾ ਸੇਮ ਰਹੂਗਾ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ WhatsApp ਤੇ ਨੰਬਰ ਚੱਲ ਰਿਹਾ, ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇਹ ਵੈਲਵਟ 'ਚ ਆ ਗਿਆ, ਇਹ ਕਮੀਜ਼ ਆ, ਬਲੈਕ 'ਚ ਹੈ ਵੀ, ਇਹਦਾ ਪ੍ਰਿੰਟ ਨਿੱਕੀ ਨਿੱਕੀ ਬੂਟੀ ਵਾਲਾ ਗਾ। ਇਹ ਵੀ ਇਹਦਾ ਆਪਣਾ ਨਾਲ ਬਾਟਮ ਹੈ, ਬਲੈਕ ਬਾਟਮ ਤੇ ਨਾਲ ਇਹਦਾ ਬਹੁਤ ਹੀ ਪਿਆਰੀ ਇਹ 'ਤੇ ਮਤਲਬ ਪ੍ਰਿੰਟ ਹੈਗਾ। ਇਹਦਾ ਰੇਟ ਵੀ ਸੇਮ ਰਹੂਗਾ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.